ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਸਾਈਂ ਸਮਾਗਮ ਲਈ ਆ ਜਾਂਦਾ ਹੈ ਤਾਂ ਉਸ ਦੇ ਸਿਖਾਏ ਹੋਏ ਬੰਦੇ ਵੀ ਉੱਥੇ ਪਹੁੰਚ ਜਾਂਦੇ ਹਨ ਤੇ ਜੋ ਉਹਨਾਂ ਨੂੰ ਕਰਨ ਲਈ ਕਹਿੰਦਾ ਆ, ਉਹ ਤਿਆਰ ਹੋ ਜਾਂਦੇ ਹਨ। ਪਰ ਮੰਨੂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਜੇ ਮੈਂ ਘਰ ਚਲੀ ਗਈ ਤਾਂ ਮੇਰੀ ਮਾਂ ਨੂੰ ਬਹੁਤ ਗੱਲਾਂ ਸੁਣਨੀਆਂ ਪੈਣੀਆਂ ਆ। ਉਹ ਆਪਣੀਆਂ ਆਪਣੀ ਮਾਸੀ ਨੂੰ ਮਨ੍ਹਾ ਕਰ ਦਿੰਦੀ ਹੈ ਕਿ ਮੈਂ ਨਹੀਂ ਜਾਣਾ ਆਪਣੇ ਘਰ, ਪਰ ਉਸਦੀ ਮਾਸੀ ਪੁੱਛਦੀ ਆ ਕਿ ਕੀ ਗੱਲ ਹੋ ਗਈ। ਫਿਰ ਮੰਨੂ ਦੱਸਦੀ ਆ ਕਿ ਮੇਰੀ ਰੋਜੀ ਮਾਂ ਨੂੰ ਨਹੀਂ ਮੇਰੀ ਰੋਜੀ ਮਾਂ ਨੇ ਨਹੀਂ ਕਿਹਾ ਤੁਹਾਨੂੰ ਆਉਣ ਲਈ, ਮੇਰੇ ਰੱਬ ਨੇ ਮੈਨੂੰ ਕਿਹਾ ਸੀ ਕਿ ਤੇਰੀ ਚਾਚੀ ਨੇ ਗੱਲ ਕੀਤੀ ਆ ਰੋਜੀ ਬਣ ਕੇ। ਤੇ ਉਸਦੀ ਮਾਸੀ ਬਹੁਤ ਹੈਰਾਨ ਹੁੰਦੀ ਆ ਤੇ ਕਹਿੰਦੀ ਆ, ਠੀਕ ਆ ਮੰਨੂ, ਤੂੰ ਨਾਨਾ ਨਾਨੀ ਕੋਲ ਰੁਕ ਜਾ। ਫਿਰ ਜਦੋਂ ਉਹ ਰੋਜੀ ਦੇ ਘਰ ਜਾਂਦੇ ਹਨ ਤਾਂ ਰੋਜੀ ਦੇਖ ਕੇ ਬਹੁਤ ਹੈਰਾਨ ਹੁੰਦੀ ਆ ਕਿ ਮੈਂ ਤਾਂ ਬੁਲਾਇਆ ਨਹੀਂ ਸੀ ਰੱਜੋ ਨੂੰ। ਫਿਰ ਰੱਜੋ ਕੀ ਨੇ ਬਹਾਨਾ ਲਗਾ ਦਿੰਦੀ ਆ ਕਿ ਅਸੀਂ ਤਾਂ ਤੁਹਾਨੂੰ ਮਿਲਣ ਆਏ ਸੀ, ਸਾਨੂੰ ਇਹ ਨਹੀਂ ਸੀ ਪਤਾ ਕਿ ਤੁਹਾਡੇ ਘਰ ਸਮਾਗਮ ਚੱਲ ਰਿਹਾ ਹੈ। ਇਸ ਗੱਲ ਨੂੰ ਸੁਣ ਕੇ ਬਲਜੀਤ ਬਹੁਤ ਹੈਰਾਨ ਹੁੰਦੀ ਆ ਕਿ ਇਹਨਾਂ ਦੇ ਨਾਲ ਮੰਨੂ ਕਿਉਂ ਨਹੀਂ ਆਈ। ਫਿਰ ਜੋ ਗੱਲ ਰੱਜੋ ਨਾਲ ਬਲਜੀਤ ਕਰਦੀ ਆ, ਉਹ ਸਾਰੀਆਂ ਗੱਲਾਂ ਰੱਜੋ ਰੋਜੀ ਨੂੰ ਦੱਸ ਦਿੰਦੀ ਆ ਕਿ ਬਲਜੀਤ ਨੇ ਮੇਰੇ ਨਾਲ ਇੱਦਾਂ ਕੀਤਾ ਕਿ ਜਦੋਂ ਸਾਈਂ ਦਾ ਸਮਾਗਮ ਚੱਲ ਰਿਹਾ ਹੁੰਦਾ ਆ ਤਾਂ ਰੋਜੀ ਦੀ ਸਿਹਤ ਬਹੁਤ ਖਰਾਬ ਹੋ ਜਾਂਦੀ ਆ ਤੇ ਕਹਿੰਦੀ ਆ ਕਿ ਮੈਨੂੰ ਹੋਸਪਿਟਲ ਲੈ ਕੇ ਜਾਓ। ਜਦੋਂ ਗੁਰਪ੍ਰੀਤ ਨੂੰ ਰੋਜੀ ਨੂੰ ਲੈ ਕੇ ਜਾਂਦਾ ਆ ਤਾਂ ਉੱਥੇ ਜਾ ਕੇ ਜਦੋਂ ਰੋਜੀ ਆਪਣੀਆਂ ਕੁੜੀਆਂ ਨੂੰ ਜਨਮ ਦਿੰਦੀ ਆ ਤਾਂ ਰੱਜੋ ਵੀ ਨਾਲ ਹੁੰਦੀ ਆ ਤੇ ਜਦੋਂ ਨਰਸ ਆ ਕੇ ਦੱਸਦੀ ਆ ਕਿ ਦੋ ਕੁੜੀਆਂ ਹੋਈਆਂ ਆ ਤਾਂ ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ, ਇਹ ਕੀ ਹੋ ਗਿਆ। ਫਿਰ ਗੁਰਪ੍ਰੀਤ ਕਹਿੰਦਾ ਆ ਕਿ ਇਹਨਾਂ ਮਨਹੂਸਾਂ ਨੂੰ ਮੈਂ ਘਰ ਨਹੀਂ ਲੈ ਕੇ ਜਾਣਾ। ਫਿਰ ਰੱਜੋ ਆਪਣੀ ਝੋਲੀ ਪਵਾ ਲੈਂਦੀ ਆ ਕੁੜੀਆਂ ਨੂੰ ਤੇ ਕਹਿੰਦੀ ਆ ਕਿ ਰੱਬ ਨੇ ਨੋ ਕੋਲੋਂ ਤਾਂ ਮੈਂ ਇੱਕ ਕੁੜੀ ਲੈਣ ਆਈ ਸੀ, ਪਰ ਰੱਬ ਨੇ ਦੋ ਦੋ ਧੀਆਂ ਦੇ ਦਿੱਤੀਆਂ ਮੈਨੂੰ ਅੱਜ, ਮੈਂ ਬਹੁਤ ਖੁਸ਼ ਹਾਂ। ਤੇ ਰੋਜੀ ਬਹੁਤ ਉਦਾਸ ਹੋ ਜਾਂਦੀ ਆ। ਤੇ ਹੁਣ ਜਦ ਘਰ ਜਾ ਕੇ ਗੁਰਪ੍ਰੀਤ ਜੋ ਬਲਜੀਤ ਨਾਲ ਕਰੇਗਾ, ਉਹ ਅਗਲੀ ਵੀਡੀਓ ਵਿੱਚ ਆਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।